ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਸ਼੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਸ਼੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਹੈ।
ਕੀ ਨਾਮ ਹੈ?
ਮੇਰਾ ਨਾਮ ਕਰਨ ਕੁਮਾਰ ਹੈ ਜੀ।
ਤੁਸੀਂ ਅੱਜ ਕਿਵੇਂ ਇਕੱਠੇ ਹੋਏ ਇੱਥੇ?
ਅੱਜ ਅਸੀਂ ਐਸਐਸਪੀ ਦਫ਼ਤਰ Fazilka ਪਹੁੰਚੇ ਹਾਂ ਜੀ। 26 ਤਰੀਕ ਨੂੰ ਇੱਕ ਲੜਾਈ ਹੋਈ ਸੀਗੀ ਰਾਜਸਵਾਮੀ ਕਲੋਨੀ ਗਲੀ ਨੰਬਰ 5। ਇੱਕ ਲੇਡੀਜ਼ ਹੈਗੀ ਹੈ ਜਿਹਨੇ ਸਾਡੇ ਰਵਿਦਾਸੀਆ ਸਮਾਜ ਬਾਰੇ ਅਭੱਦਰ ਟਿੱਪਣੀ ਕੀਤੀ ਹੈ, ਪੂਰੀ ਜਾਤੀ ਨੂੰ ਜਾਤੀ ਸੂਚਕ ਸ਼ਬਦਾਂ ਨਾਲ ਬੋਲਿਆ ਹੈ। ਅੱਜ ਅਸੀਂ ਐਸਐਸਪੀ ਦਫ਼ਤਰ ਕੋਲ ਆਏ ਹਾਂ। ਐਸਐਸਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਤੁਹਾਡੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਤੇ ਉਹਨਾਂ ਨੇ ਡੀਐਸਪੀ ਸਾਹਿਬ ਨੂੰ ਮਾਰਕ ਕਰ ਦਿੱਤੀ ਹੈ ਜੀ ਐਪਲੀਕੇਸ਼ਨ, ਤੇ ਉਹਨਾਂ ਦੀ ਅਸੀਂ ਵੇਟ ਕਰ ਰਹੇ ਹਾਂ ਵੀ ਉਹਨਾਂ ਦਾ ਕੀ ਜਵਾਬ ਆਉਂਦਾ ਹੈ। ਜੇ ਇਸ ਤੋਂ ਬਾਅਦ ਡੀਐਸਪੀ ਸਾਹਿਬ ਕੋਈ ਰਿਸਪੌਂਸ ਸਾਨੂੰ ਨਹੀਂ ਮਿਲਦਾ ਤਾਂ ਸਾਨੂੰ ਉੱਪਰੋਂ ਕਾਲ ਆਈ ਤਾਂ ਅਸੀਂ ਪੰਜਾਬ ਵੀ ਬੰਦ ਕਰਾਂਗੇ, Fazilka ਵੀ ਬੰਦ ਕਰਾਂਗੇ ਤੇ ਧਰਨਾ ਪੱਕਾ ਧਰਨਾ ਲਾ ਕੇ ਬੈਠਾਂਗੇ ਜਦ ਤੱਕ ਸਾਡਾ ਮਸਲਾ ਜਿਹੜਾ ਹੈ ਹੱਲ ਨਹੀਂ ਹੋਵੇਗਾ। ਤੇ ਅਸੀਂ ਇੱਕੋ ਹੀ ਮੰਗ ਸਾਡੀ ਹੈਗੀ ਏ ਕਿ ਜਿਹੜੀ ਹੈਗੀ ਏ ਉਹਦੇ ਤੇ ਐਸਸੀ ਐਸਟੀ ਐਕਟ ਦੇ ਤਹਿਤ ਜਿਹੜਾ ਪਰਚਾ ਹੈ ਉਹ ਦਰਜ ਕੀਤਾ ਜਾਵੇ। ਇਸ ਤੋਂ ਇਲਾਵਾ ਸਾਡੀ ਕੋਈ ਮੰਗ ਨਹੀਂ ਹੈਗੀ। ਅਸੀਂ ਐਸਸੀ ਐਸਟੀ ਐਕਟ ਪਰਚਾ ਹੀ ਦਰਜ ਕਰਾਉਣਾ ਹੈ ਜੀ।
ਮੇਰਾ ਜਸਪਾਲ ਰਵਿਦਾਸੀਆ ਜੀ, ਮੈਂ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ। ਸਰ, ਇਹ ਮਸਲਾ ਹੈ ਜੋ ਕਿ ਆਪਣੇ ਐਸਸੀ ਸਮਾਜ ਦੇ ਨਾਲ ਬਹੁਤ ਧੱਕਾ ਹੋ ਰਿਹਾ ਹੈ। ਐਸਸੀ ਗਾਲਾਂ ਕੱਢੀ ਗਈਆਂ, ਚੂੜੇ ਚਮਾਰ ਕਿਹਾ ਗਿਆ, ਹੋਰ ਵੀ ਮਾੜੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ। ਮੈਂ ਪੂਰਾ ਜਿੰਨਾ ਵੀ ਆਪਣਾ ਐਸਸੀ ਸਮਾਜ ਹੈ, ਚਾਹੇ ਰਵਿਦਾਸੀਆ ਸਮਾਜ ਹੈ, ਚਾਹੇ ਵਾਲਮੀਕ ਸਮਾਜ ਹੈ, ਧਾਨਕ ਸਮਾਜ ਹੈ, ਰੇਗਰ ਸਮਾਜ ਹੈ, ਜਿੰਨਾ ਵੀ ਆਪਣਾ ਐਸਸੀ ਸਮਾਜ ਹੈ, ਸਭ ਨੂੰ ਬੇਨਤੀ ਕਰਦਾ ਵੀ ਇਸ ਲੜਾਈ ਦੇ ਵਿੱਚ ਸਾਡਾ ਸਾਥ ਦਿਓ। ਇਹ ਅੱਜ ਸਾਡੇ ਨਾਲ ਧੱਕਾ ਹੋ ਰਿਹਾ ਹੈ, ਕੱਲ੍ਹ ਤੁਹਾਡੇ ਨਾਲ ਹੋਏਗਾ। ਆਏ ਦਿਨ ਐਸਸੀ ਸਮਾਜ ਨਾਲ ਇਸੇ ਤਰ੍ਹਾਂ ਹੀ ਇਕੱਲਾ ਪੰਜਾਬ ਨਹੀਂ ਪੂਰੇ ਦੇਸ਼ ਦੇ ਵਿੱਚ ਧੱਕਾ ਹੋ ਰਿਹਾ ਹੈ। ਮੇਰਾ ਜਿੰਨਾ ਵੀ ਐਸਸੀ ਸਮਾਜ ਹੈ, ਸਭ ਨੂੰ ਬੇਨਤੀ ਹੈ ਵੀ ਸਾਡਾ ਸਾਥ ਦਿਓ। ਜਿਨ੍ਹਾਂ ਨੇ ਗਲਤ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਉਹਨਾਂ 'ਤੇ ਐਸਸੀ ਐਕਟ ਤਹਿਤ ਪਰਚਾ ਕਟਾ ਸਕੀਏ। ਜੋ ਭਾਰਤ ਦਾ ਸੰਵਿਧਾਨ ਹੈ ਸਾਨੂੰ ਅਧਿਕਾਰ ਦਿੱਤੇ, ਉਹਦਾ ਇਸਤੇਮਾਲ ਕਰਦੇ ਅਸੀਂ ਪਰਚਾ ਕਟਾ ਸਕੀਏ। ਜੇ ਸਾਨੂੰ ਇਨਸਾਫ ਨਾ ਮਿਲਿਆ, ਅਸੀਂ ਪੂਰਾ ਐਸਸੀ ਸਮਾਜ ਇਕੱਠਾ ਕਰਾਂਗੇ, Fazilka ਬੰਦ ਕਰਾਂਗੇ, Fazilka ਦੇ ਨਾਲ ਪੰਜਾਬ ਬੰਦ ਕਰਾਂਗੇ, ਪੰਜਾਬ ਦੇ ਨਾਲ ਪੂਰਾ ਦੇਸ਼ ਵੀ ਅਸੀਂ ਬੰਦ ਕਰ ਸਕਦੇ ਹਾਂ। 80% ਜੋ ਕਿ ਐਸਸੀ ਸਮਾਜ ਹੈ ਤੇ 1% ਉਸ ਦੇ ਨਾਲ ਧੱਕਾ ਕਰ ਰਿਹਾ ਜੀ।
ਅੰਦਰ ਤੁਸੀਂ ਗਏ, ਤੁਹਾਨੂੰ ਕਿੰਨਾ ਕੁ ਆਸ਼ਵਾਸਨ ਮਿਲਿਆ?
ਸਰ, ਸਾਨੂੰ ਅੱਜ ਹਫ਼ਤਾ ਹੋ ਗਿਆ, ਹਫ਼ਤੇ ਤੋਂ ਜ਼ਿਆਦਾ ਹੋ ਗਿਆ, ਅਸੀਂ ਕੋਈ ਅਦਾਰਾ ਨਹੀਂ ਛੱਡਿਆ, ਕੋਈ ਦਫ਼ਤਰ ਨਹੀਂ ਛੱਡਿਆ, ਹਾਲੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਅੱਜ ਐਸਐਸਪੀ ਸਾਹਿਬ ਨੇ ਸਾਨੂੰ ਇਨਸਾਫ ਦਵਾਇਆ ਹੈ। ਜੇ ਅਸੀਂ ਬੇਨਤੀ ਸਾਨੂੰ ਸਰ, ਅਸੀਂ ਸਾਰੇ ਕੰਮਕਾਰ ਵਾਲੇ ਬੰਦੇ ਹਾਂ, ਕੋਈ ਅਸੀਂ ਵਿਹਲੇ ਨਹੀਂ। ਅਸੀਂ ਦੇਖੋ ਕੋਈ ਲੜ ਲੜ ਕੇ ਜਾਂ ਪ੍ਰਦਰਸ਼ਨ ਕੁਛ ਕਰਕੇ ਰਾਜੀ ਨਹੀਂ, ਪਰ ਸਾਨੂੰ ਇਨਸਾਫ ਚਾਹੀਦਾ ਹੈ। ਜੇ ਇਨਸਾਫ ਨਾ ਮਿਲਿਆ, ਅਸੀਂ ਘਰਾਂ ਚੋਂ ਬਾਹਰ ਆਵਾਂਗੇ, ਦੁਕਾਨਾਂ ਬੰਦ ਕਰਕੇ ਅਸੀਂ ਪ੍ਰਦਰਸ਼ਨ ਕਰਾਂਗੇ।